Audio Jungle. Audio Jungle.
Patiala ਦੇ ਸਥਾਨਕ ਪੁਰਾਣੇ ਬੱਸ ਸਟੈਂਡ ਨਜ਼ਦੀਕ ਲਾਹੌਰੀ ਗੇਟ ਗਾਂਧੀ ਨਗਰ ਸਥਿਤ ਮਾਤਾ ਸ਼ੀਤਲਾ ਮੰਦਿਰ ਵਿਖੇ ਵਾਲਮੀਕੀ ਧਰਮ ਸਭਾ ਵੱਲੋਂ ਮਾਤਾ ਸ਼ੀਤਲਾ ਅਸ਼ਟਮੀ ਮੌਕੇ ਤੇ ਬਾਸੜੇ ਮੇਲੇ ਤੇ ਸਮਾਰੋਹ ਦਾ ਆਯੋਜਨ ਪ੍ਰਧਾਨ ਰਾਜੇਸ਼ ਕੁਮਾਰ ਕਾਲਾ ਤੇ ਚੇਅਰਮੈਨ ਜਤਿੰਦਰ ਕੁਮਾਰ ਪ੍ਰਿੰਸ ਦੀ ਅਗਵਾਈ ਵਿੱਚ ਸ਼ਰਧਾ ਉਤਸ਼ਾਹ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਮੁੱਖ ਰਾਜੇਸ਼ ਕਹਿਰ ਅਤੇ ਉੱਘੇ ਸਮਾਜ ਸੇਵੀ ਪ੍ਰੇਮਲਤਾ ਵੱਲੋਂ ਵਿਸ਼ੇਸ਼ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਬਹੁਗਿਣਤੀ ਸ਼ਰਧਾਲੂ ਸਵੇਰੇ ਦੋ ਵਜੇ ਤੋਂ ਹੀ ਆਉਣੇ ਸ਼ੁਰੂ ਹੋ ਗਏ ਸਨ, ਜਿਨ੍ਹਾਂ ਨੇ ਮੰਦਿਰ ਵਿੱਚ ਮਿੱਠੇ ਪਕਵਾਨਾਂ ਦੇ ਭੋਗ ਮਾਤਾ ਸ਼ੀਤਲਾ ਨੂੰ ਲਗਾ ਕੇ ਰੋਗ ਮੁਕਤੀ, ਸੁੱਖ ਸ਼ਾਂਤੀ ਦੀ ਪ੍ਰਾਰਥਨਾ ਕੀਤੀ। ਇਸ ਮੌਕੇ ਤੇ ਧਾਰਮਿਕ ਗੀਤਾਂ ਤੇ ਝਾਂਕੀਆਂ ਗਰੁੱਪਾਂ ਵੱਲੋਂ ਸਫਲ ਪੇਸ਼ਕਾਰੀਆਂ ਵੀ ਕੀਤੀਆਂ ਗਈਆਂ, ਜਿਨ੍ਹਾਂ ਨੇ ਸ਼ਰਧਾਲੂਆਂ ਨੂੰ ਭਗਤੀ ਰੰਗ ਵਿੱਚ ਰੰਗ ਕੇ ਨੱਚਣ ਲਈ ਮਜਬੂਰ ਕਰ ਦਿੱਤਾ। ਇਸ ਮੌਕੇ ਤੇ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਰਾਜੇਸ਼ ਕਹਿਰ ਅਤੇ ਪੰਜ ਸੂਬਿਆਂ ਦੇ ਪ੍ਰਭਾਰੀ ਰਾਜਕੁਮਾਰ ਸ਼ੰਟੀਗਿੱਲ, ਵਾਲਮੀਕੀ ਧਰਮ ਸਭਾ ਲਾਹੌਰੀ ਗੇਟ ਗਾਂਧੀ ਨਗਰ ਦੇ ਪ੍ਰਧਾਨ ਰਾਜੇਸ਼ ਕੁਮਾਰ ਕਾਲਾ ਨੇ ਸਾਂਝੇ ਤੌਰ ਤੇ ਕਿਹਾ ਕਿ ਹਿੰਦੂ ਧਰਮ ਵਿੱਚ ਹਰ ਤਿਉਹਾਰ ਦੀ ਵਿਸ਼ੇਸ਼ ਮਹੱਤਤਾ ਹੈ। ਮਾਤਾ ਸ਼ੀਤਲਾ ਅਸ਼ਟਮੀ ਨੂੰ ਬਾਸੜੇ ਦੇ ਤਿਉਹਾਰ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਦਿਨ ਪੂਜਾ ਪਾਠ ਕਰਨ ਦੇ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਅਤੇ ਰੋਗਾਂ ਤੋਂ ਛੁਟਕਾਰੇ ਲਈ ਪ੍ਰਾਰਥਨਾ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਸਾਨੂੰ ਧਾਰਮਿਕ ਸਮਾਰੋਹ ਇਕਜੁੱਟ ਹੋ ਕੇ ਸਾਂਝੇ ਤਿਉਹਾਰ ਮਨਾਉਣੇ ਚਾਹੀਦੇ ਹਨ। ਇਸ ਮੌਕੇ ਤੇ ਵਾਲਮੀਕੀ ਧਰਮ ਸਭਾ ਵੱਲੋਂ ਰਾਜੇਸ਼ ਕਹਿਰ, ਪ੍ਰੇਮਲਤਾ, ਰਾਜਕੁਮਾਰ ਸ਼ੰਟੀਗਿੱਲ ਆਦਿ ਆਗੂਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਦੌਰਾਨ ਸੰਜੇ ਟਾਂਕ, ਨਰੇਸ਼ ਕੁਮਾਰ ਨਿੰਦੀ, ਸੋਨੂ ਸੰਗਰ, ਅਜੇ ਕੁਮਾਰ ਸਿੱਪਾ, ਰਾਜੇਸ਼ ਘਾਰੂ, ਉਪਿੰਦਰ ਛਾਂਗਾ, ਕ੍ਰਿਸ਼ਨ ਕੁਮਾਰ ਹੰਸ, ਰਾਜੀਵ ਕੁਮਾਰ ਬੋਬੀ, ਨਰੇਸ਼ ਕੁਮਾਰ ਬੋਬੀ, ਵਿਨੋਦ ਕੁਮਾਰ, ਸੰਦੀਪ ਕੁਮਾਰ, ਸ਼ਾਰਦਾ ਦੇਵੀ, ਰਾਜੀਵ ਕੁਮਾਰ ਬੱਬੀ ਅਤੇ ਰਾਜੀਵ ਅਟਵਾਲ ਜੋਨੀ ਆਦਿ ਸਭਾ ਦੇ ਅਹੁਦੇਦਾਰ, ਮੈਂਬਰ, ਕਾਰਜਕਾਰੀ ਹਾਜ਼ਰ ਸਨ।
ਮੈਂ ਰਜੇਸ਼ ਕੁਮਾਰ ਕਾਲਾ ਜੀ, ਪ੍ਰਧਾਨ ਗਾਂਧੀ ਨਗਰ ਲਾਹੌਰੀ ਗੇਟ ਪਟਿਆਲਾ, ਵਾਲਮੀਕੀ ਧਰਮ ਸਭਾ ਰਜਿਸਟਰ ਗਾਂਧੀ ਨਗਰ ਲਾਹੌਰੀ ਗੇਟ ਪਟਿਆਲਾ। ਅੱਜ ਦਾ ਜਿਹੜਾ ਇਹ ਸਾਡਾ ਪ੍ਰੋਗਰਾਮ ਸੀ ਮਾਤਾ ਸ਼ੀਤਲਾ ਦਾ, ਹਰ ਸਾਲ ਦੀ ਤਰ੍ਹਾਂ ਦਾ ਮੇਲਾ ਇੱਥੇ ਭਰਿਆ ਜਾਂਦਾ ਔਰ ਇਹ ਮੇਲਾ ਬਹੁਤ ਵੱਡੀ ਤਾਦਾਦ ਦੇ ਵਿੱਚ ਪਬਲਿਕ ਇੱਥੇ ਆ ਕੇ ਮੱਥਾ ਟੇਕਦੀ ਹੈ ਔਰ ਇਹ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਬਹੁਤ ਵੱਡੇ ਪੱਧਰ ਤੇ ਇੱਥੇ ਲੰਗਰ ਵੀ ਲਾਇਆ ਜਾਂਦਾ ਔਰ ਆਉਣ ਵਾਲੇ ਲੋਕ ਜਿਹੜੇ ਇੱਥੇ ਮੱਥਾ ਟੇਕਦੇ ਨੇ, ਉਹ ਆਪਣੀ ਦੁੱਖ ਤਕਲੀਫਾਂ ਦਾ ਮਾਤਾ ਜੀ ਅੱਗੇ ਅਰਦਾਸ ਕਰਕੇ ਉਹਨਾਂ ਤੋਂ ਛੁਟਕਾਰਾ ਪਾਉਂਦੇ ਨੇ। ਔਰ ਇਹ ਬੜਾ ਹੀ ਪ੍ਰਾਚੀਨ ਮੰਦਿਰ ਹੈ ਇਹ ਅਸੀਂ ਹਰ ਸਾਲ ਦੀ ਤਰ੍ਹਾਂ ਪਹਿਲੇ ਬੱਸ ਸਟੈਂਡ 'ਤੇ ਜਿਹੜਾ ਪਹਿਲਾ ਮੰਗਲਵਾਰ ਹੁੰਦਾ, ਇਹ ਉਸ ਦਿਨ ਬੜੀ ਸ਼ਰਧਾ ਨਾਲ ਇੱਥੇ ਬੱਸ ਸਟੈਂਡ ਦੇ ਨੇੜੇ, old bus stand bus stand ਦੇ ਨੇੜੇ ਮਨਾਇਆ ਜਾਂਦਾ ਹੈ।
ਅੱਛਾ, ਆਪਣੇ ਜਿਹੜਾ ਮੁੱਖ ਮਹਿਮਾਨ ਇੱਥੇ ਆਏ ਨੇ, ਉਹਨਾਂ ਬਾਰੇ ਦੱਸਿਓ।
ਅੱਜ ਦੇ ਜਿਹੜੇ ਸਾਡੇ ਮੁੱਖ ਮਹਿਮਾਨ ਸੀ, ਇੱਕ ਤਾਂ ਆਪਣਾ ਰਜੇਸ਼ ਕੇਰ ਜੀ ਹੈ, ਜੋ ਕਿ ਕਾਲੀ ਮਾਤਾ ਮੰਦਿਰ ਪ੍ਰਬੰਧਕ ਪ੍ਰਧਾਨ ਨੇ ਜਿਹੜੇ, ਉਹ ਇੱਥੇ ਇਨਵਾਈਟ ਸੀ, ਉਹ ਵੀ ਆ ਕੇ ਗਏ ਨੇ, ਕਾਫੀ ਦੇਰ ਸਮਾਂ ਇੱਥੇ ਦੇ ਕੇ ਗਏ ਨੇ ਸਾਨੂੰ।
ਅਰੋੜਾ ਸਾਹਿਬ, ਬੈਠ ਜਾਓ। ਹੂੰ ਹੂੰ
ਔਰ ਇੱਕ ਸਾਡੇ ਸ਼੍ਰੀਮਤੀ ਪ੍ਰੇਮ ਲਤਾ ਜੀ ਮੁੱਖ ਮਹਿਮਾਨ ਸੀ, ਜਿਨ੍ਹਾਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਇੱਥੇ ਲੰਗਰ ਦੇ ਵਿੱਚ, ਉਹ ਵੀ ਇੱਥੇ ਆ ਕੇ ਗਏ ਨੇ ਪਰਿਵਾਰ ਸਮੇਤ। ਅਸੀਂ ਉਹਨਾਂ ਦਾ ਵੀ ਬੜਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਅਤੇ ਸਾਡੇ ਵੱਲੋਂ, ਸਾਡੀ ਸਾਰੀ ਵਾਲਮੀਕਿ ਧਰਮ ਸਭਾ ਰਜਿਸਟਰਡ ਗਾਂਧੀ ਨਗਰ ਲਾਹੌਰੀ ਗੇਟ ਟੀਮ ਵੱਲੋਂ ਮੈਂ ਇੱਥੇ ਸਭ ਦਾ ਇੱਥੇ ਪਹੁੰਚਣ 'ਤੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਅਤੇ ਜਿਹੜੇ ਵੀ ਪਬਲਿਕ ਵੀ ਇੱਥੇ ਆਈ ਹੈ, ਸਾਡੇ ਸਹਿਯੋਗ ਦਿੱਤਾ ਜਿਨ੍ਹਾਂ ਨੇ ਸਾਨੂੰ, ਕਈ ਪਬਲਿਕ ਦੇ ਵਿੱਚੋਂ ਕਿਸੇ ਨੇ ਲੰਗਰ ਦੇ ਲਈ ਬਹੁਤ ਸਮਾਨ ਦਿੱਤਾ, ਕਿਸੇ ਨੇ ਦੁੱਧ ਦੀ ਸੇਵਾ ਕਰੀ ਹੈ, ਕਿਸੇ ਨੇ ਚੀਨੀ ਦੀ ਅਤੇ ਕਈ ਤਰ੍ਹਾਂ ਦੀ ਸੇਵਾ ਜਿਨ੍ਹਾਂ ਨੇ ਅਸੀਂ ਬਹੁਤ ਲੋਕਾਂ ਨੇ ਵੱਧ ਚੜ੍ਹ ਕੇ ਸੇਵਾ ਦਾ ਯੋਗਦਾਨ ਦਿੱਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਵੀ ਆਪਣੇ ਅ, ਜਿਹੜੇ ਪ੍ਰੋਗਰਾਮ ਨੇ ਧਾਰਮਿਕ ਤੇ ਸਮਾਜਿਕ ਜਿਹੜੇ ਕਾ ਹੈਗੇ ਨੇ, ਇਹੋ ਜਿਹੇ ਸਮਾਰੋਹ ਨੇ ਜਿਹੜੇ, ਉਹ ਕਿਵੇਂ ਕਿਵੇਂ ਮਨਾਉਣੇ ਚਾਹੀਦੇ ਆ ਆਪਾਂ ਨੂੰ?
ਉਹ ਬੜੀ ਧੂਮਧਾਮ ਨਾਲ ਅਤੇ ਸ਼ਰਧਾ ਨਾਲ ਅਤੇ ਨਿਰਪੱਖ ਹੋ ਕੇ ਸਾਨੂੰ ਇਹ ਸਾਰੇ ਦਿਨ ਤਿਉਹਾਰ ਮਨਾਉਣੇ ਚਾਹੀਦੇ ਹਨ, ਚਾਹੇ ਉਹ ਮਾਤਾ ਦਾ ਜਾਗਰਣ ਹੈ, ਚਾਹੇ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਨ ਹੈ, ਚਾਹੇ ਬਾਬਾ ਸਾਹਿਬ ਦਾ ਜਨਮ ਦਿਨ ਹੈ, ਕੋਈ ਵੀ ਕਿਸੇ ਵੀ ਧਰਮ ਦਾ ਹੈ, ਜਿਹੜਾ ਵੀ ਸਾਨੂੰ ਪਤਾ ਲੱਗਦਾ, ਸਾਰਿਆਂ ਨੂੰ ਨਿਰਪੱਖ ਹੋ ਕੇ ਸਮਾਜ ਨਾਲ ਇੱਕ ਜੁੱਟ ਹੋ ਕੇ ਮਨਾਉਣਾ ਚਾਹੀਦਾ ਹੈ।